ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ। ਉਮੀਦ ਆ ਤੁਹਾਨੂੰ ਡੇਲੀ ਦੀਆਂ ਕਹਾਣੀਆਂ ਵਾਂਗੂ ਇਹ ਵੀ ਕਹਾਣੀ ਬਹੁਤ ਪਸੰਦ ਆਏਗੀ, ਕਿਉਂਕਿ ਹਮੇਸ਼ਾ ਮੇਰੀ ਕੋਸ਼ਿਸ਼ ਹੁੰਦੀ ਆ ਕਿ ਡੇਲੀ ਲਾਈਫ ਨਾਲ ਰਿਲੇਟਡ ਕੋਈ ਨਾ ਕੋਈ ਕਹਾਣੀ ਤੁਹਾਨੂੰ ਸੁਣਾਈ ਜਾਵੇ, ਜਿਹਦੇ 'ਚੋਂ ਇੱਕ ਚੰਗੀ ਸਿੱਖਿਆ ਵੀ ਮਿਲੇ ਤੇ ਕੁਛ ਸੁਣਨ ਨੂੰ ਵੀ ਇੰਟਰਸਟਿੰਗ ਹੋਵੇ। ਇਹੋ ਜਿਹੀ ਅੱਜ ਨਿੱਕੀ ਜਿਹੀ ਹੋਰ ਕੋਸ਼ਿਸ਼ ਆ। ਕਹਾਣੀ ਆ ਸੱਪ ਤੇ ਬਾਜ਼ ਦੀ। ਕਹਾਣੀ ਇੱਕ ਸੱਪ ਤੇ ਬਾਜ਼ ਨੂੰ ਇੱਕ ਉਹਨਾਂ ਦਾ ਜਿਵੇਂ ਰੋਲ ਮਾਡਲ ਦਿੱਤਾ ਗਿਆ, ਪਰ ਅਸਲੀਅਤ ਉਹਦੀ ਇੱਕ ਇਨਸਾਨ ਨਾਲ ਹੀ ਜੁੜੀ ਹੋਈ ਆ। ਅਸੀਂ ਦੇਖਦੇ ਹਾਂ ਕਿ ਇੱਕ ਜਗ੍ਹਾ ਤੇ ਇੱਕ ਸੱਪ ਰਹਿੰਦਾ ਹੁੰਦਾ, ਬਹੁਤ ਪੁਰਾਣਾ ਰੁੱਖ ਹੁੰਦਾ ਉਹਦੇ ਮੁੱਢ ਦੇ ਵਿੱਚ, ਤੇ ਉੱਥੇ ਹੀ ਅਸਮਾਨ ਦੇ ਉੱਪਰ ਇੱਕ ਬਾਜ਼ ਉੜਦਾ ਹੁੰਦਾ। ਤੇ ਜਿਹੜਾ ਸੱਪ ਆ ਉਹ ਬਾਜ਼ ਤੋਂ ਹਮੇਸ਼ਾ ਡਰਦਾ ਰਹਿੰਦਾ ਕਿ ਇਹਨੇ ਕਿਸੇ ਨਾ ਕਿਸੇ ਦਿਨ ਆ ਕੇ ਮੈਨੂੰ ਝਪਟ ਲੈਣਾ। ਹੁਣ ਸੱਪ ਬੜਾ ਪਰੇਸ਼ਾਨ ਹੋ ਜਾਂਦਾ ਵੀ ਇਹ ਬਾਜ਼ ਤੋਂ ਮੈਂ ਆਪਦਾ ਛੁਟਕਾਰਾ ਕਿਵੇਂ ਪਾਵਾਂ, ਹਨਾ। ਤੇ ਉਹ ਨਾ ਅਰਦਾਸਾਂ ਕਰਨ ਲੱਗ ਜਾਂਦਾ ਮਨ 'ਚ ਹੀ ਤੇ ਵੀ ਪਰਮਾਤਮਾ ਮੈਨੂੰ ਬਚਾ ਕਿਸੇ ਤਰੀਕੇ ਨਾਲ, ਕਿਉਂਕਿ ਮੈਂ ਸਾਰਾ ਦਿਨ ਅੰਦਰ ਵੀ ਨਹੀਂ ਰਹਿ ਸਕਦਾ, ਮੈਂ ਬਾਹਰ ਤਾਂ ਜਾਣਾ ਹੀ ਹੈ ਇੱਥੋਂ ਖੁੱਡ 'ਚੋਂ, ਤੇ ਲੇਕਿਨ ਇਹ ਬਾਜ਼ ਤਾਂ ਮੈਨੂੰ ਖਾ ਜਾਊਗਾ। ਤੇ ਐਵੇਂ ਉਹ ਅਰਦਾਸਾਂ ਕਰਦਾ ਤੇ ਉਹ ਕਹਿੰਦਾ ਨਾ ਕਿ ਅਰਜਨ ਰਾਜਾ, ਜਿਹਨੂੰ ਕਿ ਅਰਜਨ ਨੂੰ ਉਸ ਟਾਈਮ ਦਾ ਰਾਜਾ ਪਰਮੇਸ਼ਰ ਮੰਨਿਆ ਜਾਂਦਾ ਸੀ, ਉਹ ਸੱਪ ਅਰਦਾਸਾਂ ਕਰਦਾ ਹੈ ਕਿ ਕਿਹੜਾ ਮੌਕਾ ਹੋਵੇ ਕਿ ਅਰਜਨ ਰਾਜਾ ਮੈਨੂੰ ਆ ਕੇ ਵੇਖੇ ਤੇ ਮੈਂ ਉਹਦੇ ਤੋਂ ਆਪਦੀ ਜਾਨ ਬਖਸ਼ਾਵਾਂ, ਤੇ ਇੱਥੋਂ ਮੈਂ ਜਾਨ ਬਖਸ਼ਾ ਕੇ ਆਪਦੀ ਹੋਰ ਕਿਤੇ ਦੂਰ ਚਲੇ ਜਾਵਾਂ ਅਰਜਨ ਦਾ ਸਹਾਰਾ ਲੈ ਕੇ। ਆਈਂ ਕਰਦਿਆਂ ਕਰਦਿਆਂ ਸੱਪ ਆ ਜਿਹੜਾ ਉਹ ਡੇਲੀ ਅਰਦਾਸਾਂ ਕਰਦਾ, ਤੇ ਇੱਕ ਦਿਨ ਜਿਹੜਾ ਅਰਜਨ ਰਾਜਾ ਹੁੰਦਾ ਉਹ ਉੱਥੋਂ ਦੀ ਲੰਘਿਆ ਜਾਂਦਾ ਹੁੰਦਾ, ਤੇ ਉਹ ਸੱਪ ਨਾ ਮਨ 'ਚ ਹੀ ਅਰਦਾਸ ਕਰ ਰਿਹਾ ਹੁੰਦਾ ਕਿ ਹੇ ਪ੍ਰਮਾਤਮਾ ਅਰਜਨ ਨੂੰ ਭੇਜ। ਤਾਂ ਉਹ ਅਰਜਨ ਨੂੰ ਕੁਦਰਤੀ ਉੱਥੇ ਜਾ ਕੇ ਜਦੋਂ ਪਤਾ ਲੱਗਦਾ ਨਾ, ਤੇ ਉਹ ਸੱਪ ਵੱਲ ਵੇਖਦਾ, ਸੱਪ ਖੁੱਡ 'ਚੋਂ ਨਾ ਝਾਕ ਰਿਹਾ ਹੁੰਦਾ। ਜਦੋਂ ਉਹ ਜਾ ਕੇ ਸੱਪ ਨਾਲ ਗੱਲਬਾਤ ਕਰਦਾ, ਉਹ ਪੁੱਛਦਾ ਕਿ ਤੈਨੂੰ ਕੀ ਭਲਿਆ ਵੀ ਕੀ ਦੁੱਖ ਆ, ਤੇ ਸੱਪ ਉਹਨੂੰ ਕਹਿੰਦਾ ਨਾ ਕਿ ਤੂੰ ਹੀ ਇੱਥੋਂ ਮੈਨੂੰ ਬਚਾ ਸਕਦਾ। ਤੇ ਉਹ ਕਹਿੰਦਾ ਕਿ ਮੈਂ ਕਿਵੇਂ? ਉਹ ਕਹਿੰਦਾ ਨਾ ਕਿ ਇੱਥੋਂ ਨਾ ਮੈਨੂੰ ਨਿਕਲਣ ਲਈ ਤੂੰ ਆਪਦੇ ਪੇਟ 'ਚ ਥੋੜ੍ਹੀ ਜਿਹੀ ਜਗ੍ਹਾ ਦੇ ਦੇ ਤੇ ਮੈਂ ਤੇਰੇ। ਅਰਜਨ ਹੁੰਦਾ ਨਾ ਉਹ ਸੱਪ ਦੀ ਮਜਬੂਰੀ ਸਮਝ ਜਾਂਦਾ ਕਿ ਇਹ ਵਿਚਾਰੇ ਨੂੰ ਜਾਨ ਬਚਾਉਣ ਦੀ ਪਈ ਆ ਤੇ ਮੈਂ ਇਹਦੀ ਮਦਦ ਕਰਾਂ। ਉਹ ਕਹਿੰਦਾ ਠੀਕ ਆ ਵੀ ਆ ਜਾ ਤੂੰ, ਮੈਂ ਤੇਰੀ ਜਾਨ ਬਚਾ ਲੈਨਾ। ਅਰਜਨ ਆਪਦੀ ਢਿੱਡ ਦੇ ਵਿੱਚ ਸੱਪ ਨੂੰ ਸਮੋ ਲੈਂਦਾ, ਜਗ੍ਹਾ ਦੇ ਦਿੰਦਾ। ਤੇ ਹੁਣ ਉਹ ਸੱਪ ਨੂੰ ਉੱਥੋਂ ਲੈ ਕੇ ਬਾਜ ਤੋਂ ਲੁਕੋ ਕੇ ਅਗਲੀ ਜਗ੍ਹਾ ਚਲਿਆ ਜਾਂਦਾ, ਤੇ ਉੱਥੇ ਜਾ ਕੇ ਉਹ ਸੱਪ ਨੂੰ ਕਹਿੰਦਾ ਕਿ ਚੱਲ ਬਈ ਹੁਣ ਤੂੰ ਇੱਥੇ ਬਾਹਰ ਨਿਕਲ ਜਾ, ਮੈਂ ਤੈਨੂੰ ਬਚਾ ਲਿਆਇਆ, ਹਨਾ। ਲੇਕਿਨ ਸੱਪ ਨਾ ਬੇਈਮਾਨ ਹੋ ਜਾਂਦਾ। ਸੱਪ ਕਹਿੰਦਾ ਕਿ ਆਹ ਤਾਂ ਜਗ੍ਹਾ ਬੜੀ ਵਧੀਆ ਹੈ ਨਾ, ਇੱਥੇ ਮੈਨੂੰ ਖਾਣ ਪੀਣ ਨੂੰ ਵੀ ਮਿਲ ਰਿਹਾ, ਮੈਨੂੰ ਕੋਈ ਡਰ ਵੀ ਨਹੀਂ ਤੇ ਮੈਂ ਇੱਥੇ ਬੈਠਾ ਰਹਿਣਾ। ਸੱਪ ਬੇਈਮਾਨ ਹੋ ਜਾਂਦਾ ਤੇ ਅਰਜਨ ਉਹਨੂੰ ਬੜੀਆਂ ਮਿੰਨਤਾਂ ਕੱਢਦਾ ਵੀ ਤੂੰ ਇੱਥੋਂ ਨਿਕਲ। ਉਹ ਕਹਿੰਦਾ ਨਹੀਂ, ਹੁਣ ਨਹੀਂ ਮੈਂ ਨਿਕਲਦਾ। ਸੱਪ ਇੰਨਾ ਬੇਈਮਾਨ ਹੋ ਕੇ ਉਹਦੇ ਢਿੱਡ 'ਚ ਹੀ ਸਮੋ ਜਾਂਦਾ। ਤੇ ਜਿਹੜਾ ਅਰਜਨ ਹੁੰਦਾ ਨਾ ਵਿਚਾਰਾ, ਉਹਨੂੰ ਜ਼ਹਿਰ ਚੜ੍ਹਨਾ ਸ਼ੁਰੂ ਹੋ ਜਾਂਦਾ ਸੱਪ ਦਾ। ਉਹਦੀ ਚਮੜੀ ਦੇ ਉੱਤੇ ਧੱਫੜ ਹੋ ਜਾਂਦੇ ਆ, ਉਹਦੀ ਚਮੜੀ 'ਤੇ ਖਾਜ ਪੈ ਜਾਂਦੀ ਆ, ਮੁਸ਼ਕ ਮਾਰਦਾ ਜ਼ਹਿਰ ਨਾਲ। ਉਹਨੂੰ ਇੰਨਾ ਜ਼ਹਿਰ ਚੜ੍ਹ ਜਾਂਦਾ ਕਿ ਉਹ ਇੱਕ ਕੋਹੜੀ ਦਾ ਰੂਪ ਲੈ ਲੈਂਦਾ ਤੇ ਸੱਪ ਉਹਦੇ ਢਿੱਡ 'ਚੋਂ ਨਿਕਲ ਨਹੀਂ ਰਿਹਾ ਹੁੰਦਾ। ਉਹ ਸੋਚਦਾ ਕਿ ਹੁਣ ਮੈਂ ਕੀ ਕਰਾਂ, ਪਰ ਉਹ ਵਿਚਾਰਾ ਖਾਜ ਕਰਦਾ, ਖੁਰਕਦਾ, ਪਿੰਡੇ ਨੂੰ ਪੱਟਦਾ, ਪਿੰਡਾਂ 'ਚ ਤੁਰ ਰਿਹਾ। ਲੇਕਿਨ ਉਹਨੂੰ ਇੱਕ ਗੱਲ 'ਤੇ ਬਹੁਤ ਪਛਤਾਵਾ, ਉਹ ਸੱਪ ਨੂੰ ਅੰਦਰੋਂ ਅੰਦਰੀ ਗਾਲਾਂ ਕੱਢਦਾ ਵੀ ਮੈਂ ਤਾਂ ਤੇਰਾ ਭਲਾ ਕੀਤਾ ਸੀ, ਪਰ ਤੂੰ ਮੇਰੇ ਨਾਲ ਚੰਗੀ ਨਹੀਂ ਕੀਤੀ, ਹੈ ਨਾ। ਐਵੇਂ ਹੀ ਸਮਾਂ ਥੋੜ੍ਹਾ ਜਿਹਾ ਲੰਘਦਾ ਅਤੇ ਉਹ ਐਂ ਪਿੰਡਾਂ 'ਚ ਤੁਰਿਆ ਫਿਰਦਾ ਅਤੇ ਪਿੰਡਾਂ 'ਚ ਤੁਰਦੇ ਤੁਰਦੇ ਨਾ ਇੱਕ ਸ਼ਹਿਰ ਦਾ ਰਾਜਾ ਹੁੰਦਾ ਪ੍ਰੇਮ ਚੰਦ। ਰਾਜੇ ਪ੍ਰੇਮ ਚੰਦ ਦੇ ਤਿੰਨ ਧੀਆਂ ਹੁੰਦੀਆਂ ਨੇ ਅਤੇ ਰਾਜਾ ਪ੍ਰੇਮ ਚੰਦ ਬੜਾ ਘਮੰਡੀ ਰਾਜਾ ਹੁੰਦਾ ਅਤੇ ਉਹ ਇੱਕ ਦਿਨ ਆਪਦੀਆਂ ਤਿੰਨਾਂ ਧੀਆਂ ਨੂੰ ਬੁਲਾ ਕੇ ਕਹਿੰਦਾ ਕਿ ਧੀਓ, ਮੈਨੂੰ ਤੁਸੀਂ ਇਹ ਦੱਸੋ ਕਿ ਤੁਸੀਂ ਕਿਹਦਾ ਦਿੱਤਾ ਖਾਂਦੀਆਂ? ਅਤੇ ਧੀਆਂ ਜਿਹੜੀਆਂ ਹੁੰਦੀਆਂ ਉਹਨਾਂ 'ਚੋਂ ਦੋ ਤਾਂ ਵੱਡੀਆਂ ਹੁੰਦੀਆਂ, ਇੱਕ ਛੋਟੀ ਹੁੰਦੀ ਆ। ਅਤੇ ਦੋਨੋਂ ਵੱਡੀਆਂ ਧੀਆਂ ਕਹਿੰਦੀਆਂ ਕਿ ਪਿਤਾ ਜੀ, ਤੁਸੀਂ ਸਾਡੇ ਪਿਤਾ ਵੀ ਹੋ ਅਤੇ ਰਾਜੇ ਵੀ ਹੋ, ਅਸੀਂ ਤਾਂ ਤੁਹਾਡਾ ਦਿੱਤਾ ਹੀ ਖਾਂਦੀਆਂ ਅਤੇ ਅਸੀਂ ਤਾਂ ਤੁਹਾਡੇ ਤੋਂ ਬਾਹਰ ਨਹੀਂ ਗਾ। ਜਿਹੜੀ ਤੀਜੀ ਹੁੰਦੀ ਆ ਉਹ ਇੱਕ ਰੱਬੀ ਰੂਹ ਹੁੰਦੀ ਆ। ਉਹਨੂੰ ਪੁੱਛਦਾ ਕਿ ਹਾਂ ਭਾਈ, ਤੂੰ ਕਿਹਦਾ ਦਿੱਤਾ ਖਾਂਦੀ ਆ? ਉਹ ਕਹਿੰਦੀ ਹੈ ਕਿ ਪਿਤਾ ਜੀ, ਸਾਰੇ ਜਾਨਵਰ, ਸਾਰੇ ਇਨਸਾਨ ਉਸ ਰੱਬ ਨੇ, ਪਰਮਾਤਮਾ ਨੇ ਬਣਾਏ ਨੇ ਅਤੇ ਉਹਦਾ ਹੀ ਦਿੱਤਾ ਖਾਂਦੇ ਨੇ ਅਤੇ ਜਿਵੇਂ ਜਿਵੇਂ ਉਹ ਜਨਮ ਦਿੰਦਾ ਉਵੇਂ ਖਾਣ ਨੂੰ ਦਿੰਦਾ। ਅਤੇ ਰਾਜਾ ਇੰਨਾ ਘਮੰਡੀ ਹੁੰਦਾ ਨਾ, ਗੁੱਸੇ 'ਚ ਅੱਖਾਂ ਲਾਲ ਕਰ ਜਾਂਦਾ ਵੀ ਇਹ ਕੀ ਕਹਿ ਤਾ ਇਹਨੇ, ਜਦ ਕਿ ਮੈਂ ਤੈਨੂੰ ਪਾਲ ਰਿਹਾ, ਮੈਂ ਰਾਜਾ ਹਾਂ, ਤੂੰ ਕਹਿ ਵੀ ਮੈਂ ਅਸੀਂ ਤੇਰਾ ਦਿੱਤਾ ਹੀ ਖਾਂਦੇ ਹਾਂ। ਪਰ ਉਹਦੀ ਉਹ ਜਿਹੜੀ ਤੀਜੀ ਧੀ ਹੁੰਦੀ ਆ ਨਾ, ਉਹ ਕਹਿੰਦੀ ਆ ਨਹੀਂ ਪਿਤਾ ਜੀ, ਸਾਨੂੰ ਤਾਂ ਉਹ ਪਰਮਾਤਮਾ ਹੀ ਪਾਲ ਰਿਹਾ, ਉਹਦਾ ਦਿੱਤਾ ਹੀ ਅਸੀਂ ਖਾਂਦੇ ਹਾਂ। ਰਾਜਾ ਗੁੱਸੇ 'ਚ ਆ ਕੇ ਨਾ ਨਾਈ ਨੂੰ ਬੁਲਾਉਂਦਾ ਅਤੇ ਨਾਈ ਨੂੰ ਕਹਿੰਦਾ ਹੈ ਕਿ ਮੈਂ ਆਪਦੀਆਂ ਤਿੰਨਾਂ ਧੀਆਂ ਦਾ ਵਿਆਹ ਕਰਨਾ ਹੈ, ਵਿਆਹੁਣ ਯੋਗ ਹੋ ਗਈਆਂ, ਅਤੇ ਇਹਨਾਂ ਤਿੰਨਾਂ ਧੀਆਂ ਲਈ ਵਰ ਲੱਭੋ। ਉਹ ਕਹਿੰਦਾ ਹੈ ਕਿ ਦੋਵਾਂ ਲਈ ਤਾਂ ਅਜਿਹਾ ਵਰ ਲੱਭੋ ਕਿ ਜਿਹੜੇ ਰਾਜੇ ਹੋਣ ਅਤੇ ਤੀਜੇ ਲਈ ਅਜਿਹਾ ਵਰ ਲੱਭੋ, ਤੀਜੀ ਜਿਹੜੀ ਛੋਟੀ ਆ, ਕਿ ਕੋਈ ਵੀ ਲੂਲਾ ਪੰਗੜਾ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਰੋਗੀ ਕੋਹੜੀ ਹੋਵੇ, ਉਹਦੇ ਨਾਲ ਮੈਂ ਆਪਦੀ ਧੀ ਦਾ ਵਿਆਹ ਕਰ ਦੂੰਗਾ। ਹੁਣ ਨਾਈ ਦੋ ਵੱਡੀਆਂ ਧੀਆਂ ਲਈ ਤਾਂ ਰਾਜੇ ਮਹਾਰਾਜੇ ਲੱਭ ਲੈਂਦਾ, ਤੀਜੀ ਲਈ ਜਦੋਂ ਕੋਈ ਆਸੇ-ਪਾਸੇ ਵਰ ਲੱਭਦਾ, ਉਹਨੂੰ ਕੋਈ ਵਰ ਨਹੀਂ ਥਿਆਉਂਦਾ। ਮਹੀਨਾ ਖੰਡ, ਦੋ ਮਹੀਨੇ, ਤਿੰਨ ਮਹੀਨੇ ਸਮਾਂ ਲੰਘ ਜਾਂਦਾ, ਉਹ ਰਿਸ਼ਤਾ ਲੱਭਦਾ ਪਰ ਇਹੋ ਜਿਹਾ ਕੋਈ ਮਾੜਾ ਰਿਸ਼ਤਾ ਨਹੀਂ ਥਿਆਉਂਦਾ। ਇੱਕ ਦਿਨ ਉਹ ਜਿਹੜਾ ਨਾਈ ਹੁੰਦਾ ਨਾ, ਉਹ ਜੰਗਲਾਂ ਰਾਹੀਂ ਤੁਰ ਰਿਹਾ ਹੁੰਦਾ, ਜਾ ਰਿਹਾ ਹੁੰਦਾ ਕਿਤੇ, ਤੇ ਉਹਨੂੰ ਰਾਜਾ ਅਰਜਨ ਮਿਲਦਾ, ਜਿਹੜਾ ਕਿ ਕੋਹੜੀ ਹੁੰਦਾ ਪੂਰਾ। ਤੇ ਉਹ ਕੋਹੜੀ ਨੂੰ ਵੇਖ ਕੇ ਨਾ ਨਾਈ ਮੂੰਹ 'ਤੇ ਕੱਪੜਾ ਲੈ ਲੈਂਦਾ ਵੀ ਇੰਨਾ ਮੁਸ਼ਕ ਮਾਰ ਰਿਹਾ। ਉਹ ਜਾ ਕੇ ਪੁੱਛਦਾ ਹੈ ਕਿ ਤੂੰ ਕਿੱਥੋਂ ਦਾ ਰਹਿਣ ਵਾਲਾ? ਤੇ ਰਾਜਾ ਅਰਜਨ ਕਹਿੰਦਾ ਮੈਂ ਤਾਂ ਇੱਥੇ ਹੀ ਰਹਿਣਾ ਜੰਗਲ 'ਚ ਹੀ, ਇਹੀ ਮੇਰੀ ਜਗ੍ਹਾ।
ਤੇ ਰਾਜਾ ਅਰਜਨ ਉਹਨੂੰ ਸਾਰੀ ਗੱਲ ਦੱਸ ਦਿੰਦਾ ਨਾ ਵੀ ਮੇਰੇ ਨਾਲ ਤਾਂ ਐਂ ਹੋਇਆ। ਤੇ ਉਹ ਨਾਈ ਕਹਿੰਦਾ ਨਾ ਕਿ ਤੇਰੇ ਲਈ ਮੈਂ ਇੱਕ ਰਾਜਕੁਮਾਰੀ ਦਾ ਰਿਸ਼ਤਾ ਲੈ ਕੇ ਆਇਆ। ਰਾਜਾ ਅਰਜਨ ਚੁੱਪ ਹੋ ਜਾਂਦਾ ਤੇ ਉਹ ਜਾ ਕੇ ਰਾਜੇ ਨੂੰ ਨਾਈ ਕਹਿੰਦਾ ਨਾ ਕਿ ਉਹ ਜੰਗਲ 'ਚ ਨਾ ਇੱਕ ਜਗ੍ਹਾ ਤੇ ਇੱਕ ਕੋਹੜੀ ਆ, ਜੇ ਆਪਦੀ ਤੁਸੀਂ ਛੋਟੀ ਧੀ ਦਾ ਉਹਦੇ ਨਾਲ ਵਿਆਹ ਕਰ ਦੋ ਤਾਂ। ਰਾਜਾ ਕਹਿੰਦਾ ਹਾਂ ਮੈਨੂੰ ਮਨਜ਼ੂਰ ਆ, ਕਿਉਂਕਿ ਉਹ ਆਪਦੀ ਧੀ ਤੋਂ ਖਾਰ ਖਾ ਚੁੱਕਾ ਹੁੰਦਾ। ਉਹ ਕਹਿੰਦਾ ਕਿ ਮੈਂ ਦੇਖੂੰਗਾ ਕਿ ਮੇਰੇ ਰਾਜ ਭਾਗ ਬਿਨਾਂ, ਮੇਰੇ ਦਹੇਜ ਬਿਨਾਂ ਇਹ ਕਿੱਥੇ ਪਲੂਗੀ ਜਾ ਕੇ, ਇਹ ਕਿਵੇਂ ਰਹੂਗੀ। ਤੇ ਜਦ ਕਿ ਦੂਜੀਆਂ ਦੋਵਾਂ ਨੂੰ ਰਾਜਿਆਂ ਦੇ ਘਰ ਵਿਆਹਿਆ ਜਾਂਦਾ ਤੇ ਛੋਟੀ ਧੀ ਨੂੰ ਉਹ ਰਾਜੇ ਅਰਜਨ ਨਾਲ ਵਿਆਹ ਦਿੱਤਾ ਜਾਂਦਾ। ਤੇ ਜਦੋਂ ਵਿਆਹ ਕਰਾ ਕੇ ਉਹ ਛੋਟੀ ਧੀ ਉਹਦੀ ਜਾਂਦੀ ਆ ਤਾਂ ਉਹ ਵਿਚਾਰੀ ਦੇਖ ਕੇ ਮੂੰਹ ਢੱਕਦੀ ਆ, ਬੜਾ ਆਪਦੇ ਆਪ 'ਤੇ ਪਛਤਾਵਾ ਕਰਦੀ ਆ ਕਿ ਮੇਰੇ ਪਿਤਾ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ। ਲੇਕਿਨ ਉਹ ਦੋਵੇਂ ਜੀਅ ਰਾਜਾ ਅਰਜਨ ਤੇ ਉਹ ਉਹਦੀ ਜਿਹੜੇ ਨਾਲ ਵਿਆਹੀ ਜਾਂਦੀ ਹੈ ਨਾਲ ਰਾਜੇ ਦੀ ਧੀ ਰਾਜਕੁਮਾਰੀ, ਉਹ ਦੋਨੋਂ ਜਾਣੇ ਨਾ ਜੰਗਲਾਂ 'ਚ ਗਾਂਹ ਦੀ ਗਾਂਹ ਤੁਰੇ ਜਾਂਦੇ ਆ। ਤੇ ਹੁਣ ਦੋਨੋਂ ਉਹ ਰਾਜਕੁਮਾਰੀ ਹੁੰਦੀ ਆ ਜਿਹੜੀ, ਉਹ ਰਾਜੇ ਅਰਜਨ ਦੇ ਜਿਹੜੇ ਬਸਤਰ ਪਾਏ ਹੁੰਦੇ ਆ ਕੱਪੜੇ, ਉਹਨਾਂ ਨੂੰ ਬਦਲਦੀ ਆ, ਉਹਦੇ ਜ਼ਖਮਾਂ ਨੂੰ ਸਾਫ਼ ਕਰਦੀ ਆ, ਡੇਲੀ ਡੇਲੀ ਆਏਂ ਉਹਦੀ ਸੰਭਾਲ ਵੀ ਕਰਦੀ ਆ, ਉਹਦੇ ਲਈ ਖਾਣਾ ਪੀਣਾ ਵੀ ਮੰਗ ਕੇ ਲਿਆਉਂਦੀ ਆ। ਲੇਕਿਨ ਉਹ ਇੰਨੇ ਸਬਰ 'ਚ ਰਹਿੰਦੀ ਹੈ ਨਾ ਕਿ ਇਹੀ ਮੇਰਾ ਪਰਮਾਤਮਾ ਨੇ ਵੀ ਮੇਰੀ ਕਿਸਮਤ 'ਚ ਇਹੀ ਲਿਖਿਆ ਸੀ ਤੇ ਮੈਂ ਇਹਦੇ ਨਾਲ ਹੀ ਰਹਿਣਾ ਤੇ ਐਂ ਰਹੂੰਗੀ। ਉਹ ਫਿਰ ਵੀ ਖੁਸ਼ ਰਹਿੰਦੀ ਆ। ਤੇ ਐਵੇਂ ਇੱਕ ਦਿਨ ਜਦੋਂ ਉਹ ਖੁਸ਼ ਹੁੰਦੀ ਆ ਤਾਂ ਉਹ ਆਸੇ-ਪਾਸੇ ਨਾ ਭੀਖ ਮੰਗਣ ਜਾਂਦੀ ਆ ਤੇ ਭੀਖ ਮੰਗਦੀ ਮੰਗਦੀ ਤਾਂ ਉਹਨੂੰ ਰਸਤੇ ਵਿੱਚ ਇੱਕ ਸੱਪ ਟੱਕਰਦਾ ਤੇ ਉਹ ਸੱਪ ਜਿਹੜਾ ਕਿ ਉਸੇ ਦੂਜੇ ਸੱਪ ਦੀ ਜਿਹਨੇ ਕਿ ਰਾਜੇ ਅਰਜਨ ਨੂੰ ਐਂ ਜ਼ਖਮੀ ਕੀਤਾ ਸੀਗਾ, ਜ਼ਹਿਰੀਲਾ ਬਣਾਇਆ ਸੀ, ਉਹਦੀ ਸਾਰੀ ਸੱਚਾਈ ਦੱਸਦਾ ਉਹ ਰਾਜਕੁਮਾਰੀ ਨੂੰ। ਉਹ ਕਹਿੰਦਾ ਕਿ ਤੂੰ ਉਸਦੀ ਪਤਨੀ ਆ ਤੇ ਉਹ ਰਾਜਕੁਮਾਰੀ ਕਹਿੰਦੀ ਆ ਕਿ ਹਾਂ। ਉਹ ਕਹਿੰਦਾ ਨਾ ਕਿ ਤੇਰਾ ਪਤੀ ਇੱਕ ਚੀਜ਼ ਨਾਲ ਬਚ ਸਕਦਾ, ਜੇ ਤੂੰ ਆਪਦੇ ਪਤੀ ਨੂੰ ਲਿਆ ਕੇ ਗੰਗਾ ਜਲ ਪਿਆ ਦੇਵੇਂ ਤਾਂ ਇਹਦਾ ਛੁਟਕਾਰਾ ਹੋ ਸਕਦਾ ਤੇਰੇ ਪਤੀ ਦਾ। ਗੰਗਾ ਜਲ ਪੀਣ ਨਾਲ ਤੇਰੇ ਪਤੀ ਦੇ ਅੰਦਰਲਾ ਜਿਹੜਾ ਜ਼ਹਿਰੀਲਾ ਸੱਪ ਆ ਬੇਈਮਾਨ, ਉਹ ਹਮੇਸ਼ਾ ਲਈ ਮਰ ਜਾਊਗਾ ਤੇ ਉਹ ਜ਼ਹਿਰ ਤੋਂ ਬਚ ਜਾਊਗਾ ਤੇ ਉਹਦੀ ਜਿਹੜੀ ਜ਼ਿੰਦਗੀ ਆ ਉਹ ਬਹੁਤ ਵਧੀਆ ਹੋ ਜਾਊਗੀ। ਹੁਣ ਜਿਹੜੀ ਉਹ ਰਾਜਕੁਮਾਰੀ ਹੁੰਦੀ ਆ ਉਹ ਸੱਪ ਦੀ ਗੱਲ ਮੰਨ ਲੈਂਦੀ ਆ ਤੇ ਦੂਜੇ ਪਾਸੇ ਜਿਹੜੇ ਉਹੀ ਸੱਪ ਹੁੰਦਾ ਉਹ ਨਾ ਆਪਦੀ ਜ਼ਿੰਦਗੀ ਤੋਂ ਬਜ਼ੁਰਗ ਹੋ ਚੁੱਕਾ ਹੁੰਦਾ। ਉਹ ਕਹਿੰਦਾ ਹੈ ਕਿ ਮੈਂ ਵੀ ਛੁਟਕਾਰਾ ਪਾਉਣਾ ਚਾਹੁੰਦਾ ਤੇ ਲੇਕਿਨ ਰਾਣੀ ਕਹਿੰਦੀ ਆ ਰਾਜਕੁਮਾਰੀ ਕਿ ਤੈਨੂੰ ਕੀ ਤਕਲੀਫ ਆ, ਤੂੰ ਕਿਉਂ ਛੁਟਕਾਰਾ ਪਾਉਣਾ ਚਾਹੁੰਦਾ? ਉਹ ਕਹਿੰਦਾ ਹੈ ਕਿ ਮੈਂ ਛੁਟਕਾਰਾ, ਮੇਰੀ ਇਹ ਜੂਨ ਮੈਂ ਭੁਗਤ ਚੁੱਕਾ ਤੇ ਮੈਂ ਬਹੁਤ ਔਖਾ, ਮੈਂ ਆਪਦਾ ਢਿੱਡ ਘੜੀਸ ਕੇ ਤੁਰਦਾ, ਜੇ ਤੂੰ ਮੈਨੂੰ ਵੀ ਲਿਆ ਕੇ ਗੰਗਾ ਜਲ ਪਿਆ ਦੇਵੇਂ ਤਾਂ ਹੋ ਸਕਦਾ ਕਿ ਮੇਰੀ ਜੂਨ ਸੁਧਰ ਜਾਵੇ। ਤੇ ਉਹ ਕਹਿੰਦੀ ਹੈ ਕਿ ਮੈਂ ਤੈਨੂੰ ਗੰਗਾ ਜਲ ਤਾਂ ਪਿਆ ਦੇਵਾਂਗੀ, ਲੇਕਿਨ ਇਹ ਗੰਗਾ ਜਲ ਨਾਲ ਤੂੰ ਤਾਂ ਬਾਹਰ ਆ, ਤੂੰ ਤਾਂ ਕਿਸੇ ਦਾ ਮਾੜਾ ਨਹੀਂ ਕੀਤਾ, ਤੂੰ ਕਿਵੇਂ ਮਰ ਸਕਦਾ? ਉਹ ਕਹਿੰਦਾ ਕਿ ਮੈਂ ਇੱਥੇ ਰਾਖੀ ਨੂੰ ਬੈਠਾ, ਜਿਹੜੀ ਜਗ੍ਹਾ ਤੇ ਮੈਂ ਬੈਠਾ ਨਾ, ਇੱਥੇ ਬਹੁਤ ਪੈਸਾ ਧੇਲਾ ਮਾਲ ਖਜ਼ਾਨਾ, ਤੇ ਇਸੇ ਕਰਕੇ ਮੈਂ ਇਹ ਜਗ੍ਹਾ ਨਹੀਂ ਛੱਡ ਕੇ ਜਾ ਰਿਹਾ। ਕੋਈ ਇਸ ਮਾਲ ਖਜ਼ਾਨੇ ਦਾ ਮੈਨੂੰ ਸਹੀ ਮਾਲਕ ਨਹੀਂ ਲੱਭ ਰਿਹਾ। ਉਹ ਕਹਿੰਦੀ ਅੱਛਾ, ਕਹਿੰਦੀ ਫਿਰ ਮੈਂ ਤੇਰੇ ਲਈ ਕੀ ਕਰ ਸਕਦੀ ਹਾਂ? ਉਹ ਕਹਿੰਦਾ ਤੂੰ ਮੇਰੇ ਲਈ ਇਹ ਕਰ ਸਕਦੀ ਆ ਕਿ ਇੱਕ ਕੜਾਇਆ ਲੈਣਾ ਤੂੰ ਤੇਲ ਦਾ, ਤੇ ਉਹ ਸਰ੍ਹੋਂ ਦੇ ਤੇਲ ਨੂੰ ਗਰਮ ਕਰਕੇ ਉਬਾਲ ਕੇ ਮੇਰੇ ਉੱਪਰ ਛਿੜਕਦਾ ਤੇ ਉਹਦੇ ਨਾਲ ਮੈਂ ਆਪਣੇ ਆਪ ਖੁਰ ਜਾਵਾਂਗਾ, ਮਰ ਜਾਵਾਂਗਾ ਤੇ ਮੇਰੀ ਜਿਹੜੀ ਆ ਉਹ ਜੂਨੀ ਵੀ ਕੱਟੀ ਜਾਊਗੀ। ਹੁਣ ਉਹ ਤੁਰ ਪੈਂਦੀ ਆ ਗੰਗਾ ਜਲ ਲਿਆਉਣ ਵੱਲ। ਰਾਜਕੁਮਾਰੀ ਸੋਚਦੀ ਆ ਕਿ ਇਹ ਮੈਨੂੰ ਰਾਹ ਇਸੇ ਸੱਪ ਨੇ ਦੱਸਿਆ ਤੇ ਮੈਂ ਇਸੇ ਰਾਹ ਤੇ ਚੱਲਾਂ, ਕਿਉਂ ਨਾ ਮੇਰਾ ਪਤੀ ਠੀਕ ਹੋ ਸਵੇ, ਹੋ ਸਕਦਾ ਵੀ ਇਹ ਸੱਚ ਕਹਿੰਦਾ ਹੋਵੇ ਨਾ। ਉਹ ਉਸੇ ਸੱਪ ਦੀ ਗੱਲ ਮੰਨ ਜਾਂਦੀ ਆ ਵਿਚਾਰੀ। ਜਾਂਦੀ ਆ ਉੱਥੋਂ ਗੰਗਾ ਜਲ ਲਿਆਉਂਦੀ ਆ ਤੇ ਗੰਗਾ ਜਲ ਲਿਆ ਕੇ ਪਹਿਲਾਂ ਤਾਂ ਉਹ ਆਪਦੇ ਪਤੀ ਨੂੰ ਗੰਗਾ ਜਲ ਪਿਆਉਂਦੀ ਆ, ਰਾਜੇ ਅਰਜਨ ਨੂੰ। ਤੇ ਜਿਵੇਂ ਜਿਵੇਂ ਉਹ ਗੰਗਾ ਜਲ ਪੀਂਦਾ ਜਾਂਦਾ, ਉਹਦੇ ਅੰਦਰਲਾ ਜ਼ਹਿਰੀਲਾ ਸੱਪ ਮਰ ਜਾਂਦਾ ਤੇ ਉਹ ਅਰਜਨ ਰਾਜਾ ਦੋ ਤਿੰਨ ਦਿਨਾਂ ਵਿੱਚ ਬਿਲਕੁਲ ਠੀਕ ਹੋ ਜਾਂਦਾ, ਉਹਦੇ ਜ਼ਖਮ ਭਰਨੇ ਸ਼ੁਰੂ ਹੋ ਜਾਂਦੇ ਆ, ਤੰਦਰੁਸਤ ਹੋ ਜਾਂਦਾ। ਤੇ ਉਹ ਪੁੱਛਦਾ ਹੈ ਕਿ ਇਹ ਤੈਨੂੰ ਕਿਹਨੇ ਦੱਸਿਆ ਸੀ? ਤਾਂ ਉਹ ਦੱਸਦੀ ਆ ਕਿ ਉਸ ਜਗ੍ਹਾ ਤੇ ਨਾ ਇੱਕ ਸੱਪ ਆ ਪੁਰਾਣਾ, ਉੱਥੇ ਮਾਲ ਖਜ਼ਾਨਾ, ਤੇ ਮੈਨੂੰ ਤਾਂ ਉਹ ਸੱਪ ਨੇ ਕਿਹਾ ਸੀ ਵੀ ਮੇਰੇ ਤੇ ਵੀ ਲਿਆ ਕੇ ਉਹ ਤੇਲ ਪਾਈ, ਮੇਰੀ ਜੂਨੀ ਕੱਟੀ ਜਾਊਗੀ, ਪਰ ਮੈਂ ਅਜਿਹਾ ਨਹੀਂ ਕਰ ਸਕਦੀ ਕਿਉਂਕਿ ਮੈਂ ਇੱਕ ਇਨਸਾਨ ਆ, ਉਹਨੇ ਮੇਰੇ ਤੇ ਪਰਉਪਕਾਰ ਕੀਤਾ ਵਾ, ਉਹਨੇ ਮੇਰੀ ਮਦਦ ਕੀਤੀ ਹੈ ਤੈਨੂੰ ਬਚਾਉਣ 'ਚ, ਪਰ ਮੈਂ ਨਹੀਂ ਕਰ ਸਕਦੀ। ਉਹ ਕਹਿੰਦਾ ਤੂੰ ਮੈਨੂੰ ਉਹ ਸੱਪ ਕੋਲ ਲੈ ਕੇ ਚੱਲ। ਰਾਜਾ ਅਰਜਨ ਕਹਿੰਦਾ। ਸੱਪ ਕੋਲ ਦੋਨੋਂ ਜੀ ਜਾਂਦੇ ਆ। ਉਹ ਸੱਪ ਫੇਰ ਉਹਨਾਂ ਨਾਲ ਗੱਲਾਂ ਬਾਤਾਂ ਕਰਦਾ ਤੇ ਸੱਪ ਕਹਿੰਦਾ ਨਾ ਤੁਹਾਡੇ ਦੋਨਾਂ ਦਾ ਜੀਵਨ ਸਫਲਾ ਹੋ ਗਿਆ ਤੇ ਮੈਂ ਵੀ ਆਪਦਾ ਜੀਵਨ ਸਫਲਾ ਕਰਨਾ ਚਾਹੁੰਦਾ, ਜੇ ਤੁਸੀਂ ਮੈਨੂੰ ਉਸ ਤੇਲ ਦੇ ਵਿੱਚ ਉਹ ਛਿੱਟੇ ਮਾਰ ਦੇਵੋ ਗੰਗਾ ਜਲ ਪਿਆ ਕੇ। ਉਹ ਕਹਿੰਦੇ ਠੀਕ ਆ। ਹੁਣ ਰਾਜਾ ਅਰਜਨ ਤੇ ਉਹਦੀ ਧਰਮ ਪਤਨੀ ਉਹ ਦੋਨੋਂ ਜਾਣੇ ਤੇਲ ਲਿਆਉਂਦੇ ਆ, ਉਬਾਲ ਕੇ ਉਹਨੂੰ ਪਹਿਲਾਂ ਗੰਗਾ ਜਲ ਪਿਆਉਂਦੇ ਆ, ਫਿਰ ਉਹਦੇ ਤੇ ਤੇਲ ਦੇ ਛਿੱਟੇ ਮਾਰਦੇ ਆ। ਥੋੜ੍ਹੇ ਸਮੇਂ ਵਿੱਚ ਹੀ ਉਹ ਜਿਹੜਾ ਸੱਪ ਹੁੰਦਾ ਉਹ ਮਰ ਜਾਂਦਾ, ਉਹਦੀ ਜੂਨੀ ਕੱਟੀ ਜਾਂਦੀ ਆ। ਹੁਣ ਦੋਨੋਂ ਜਾਣੇ ਦੇਖਦੇ ਆ ਕਿ ਜਿੱਥੇ ਉਹ ਸੱਪ ਹੁੰਦਾ ਉਹ ਜਗ੍ਹਾ ਪੱਟੀ ਫਰੋਲੀ ਜਾਂਦੀ ਆ ਤਾਂ ਉੱਥੇ ਬਹੁਤ ਜ਼ਿਆਦਾ ਵੱਡੀ ਮਾਤਰਾ ਵਿੱਚ ਸੋਨੇ, ਹੀਰੇ, ਜਵਾਹਰ ਬਹੁਤ ਕੁਛ ਪਿਆ ਹੁੰਦਾ ਜਿਹੜਾ ਕਿ ਕੀਮਤੀ ਹੁੰਦਾ। ਜਦੋਂ ਰਾਜਕੁਮਾਰੀ ਦੇਖਦੀ ਆ ਤਾਂ ਉਹਦੀਆਂ ਅੱਖਾਂ ਟੱਡੀਆਂ ਰਹਿ ਜਾਂਦੀਆਂ ਵੀ ਆਹ ਕੀ ਪਰਮਾਤਮਾ ਨੇ ਖੇਲ ਬਣਾਇਆ ਹੈ ਨਾ।
ਤੇ ਉਹ ਰਾਜੇ ਅਰਜਨ ਨੂੰ ਕਹਿੰਦੀ ਆ ਨਾ ਕਿ ਅੱਜ ਮੇਰੀ ਰੂਹ ਖੁਸ਼ ਹੋ ਗਈ ਤੇ ਮੈਂ ਆਪਦੇ ਪਿਤਾ ਨੂੰ ਇੱਕ ਵਾਰ ਕਿਹਾ ਸੀ ਕਿ ਜਿਹਨੂੰ ਪਰਮਾਤਮਾ ਦਿੰਦਾ ਨਾ, ਉਹੀ ਦਿੰਦਾ, ਹੋਰ ਕੋਈ ਬੰਦਾ ਇਨਸਾਨ ਦੁਨੀਆ ਤੇ ਨਹੀਂ ਬਣਿਆ, ਪਰਮਾਤਮਾ ਹੀ ਆ ਜਿਹੜਾ ਸਾਨੂੰ ਇੱਕ ਪਾਲਦਾ ਤੇ ਉਹ ਕਿਸੇ ਬਹਾਨੇ ਨਾਲ ਸਾਨੂੰ ਕਿੱਥੇ ਰੱਖਦਾ, ਕਿਵੇਂ ਰੱਖਦਾ, ਉਹ ਸਿਰਫ ਉਹੀ ਜਾਣਦਾ। ਤੇ ਉਹ ਰਾਜੇ ਅਰਜਨ ਨੂੰ ਕਹਿੰਦੀ ਹੈ ਨਾ ਕਿ ਇਹ ਜਿਹੜਾ ਸਮਾਨ ਆ ਨਾ, ਇਹਦੇ ਨਾਲ ਮੇਰੇ ਲਈ ਇੰਨਾ ਵੱਡਾ ਮਹਿਲ ਬਣਾ ਕੇ ਦਿਓ ਕਿ ਮੇਰੇ ਪਿਤਾ ਦੇ ਮਹਿਲ ਤੋਂ ਵੀ ਵੱਡਾ ਹੋਵੇ ਤੇ ਮੇਰੇ ਪਿਤਾ ਨੂੰ ਇਹ ਪਤਾ ਲੱਗੇ ਕਿ ਇੱਕ ਬੰਦੇ ਦੇ, ਇੱਕ ਇਨਸਾਨ ਦੇ ਲੂਲੇ ਪੰਗੜੇ ਜਾਂ ਕੋਹੜੀ ਨਾਲ ਵਿਆਹੁਣ ਨਾਲ ਕੋਈ ਇਨਸਾਨ ਦੀ ਜ਼ਿੰਦਗੀ ਜਾਂ ਉਹਦੀ ਬੇੜੀ ਨਹੀਂ ਡੁੱਬ ਸਕਦੀ ਜੇ ਪਰਮਾਤਮਾ ਉਹਦਾ ਸਹਾਰਾ ਬਣਦਾ ਤਾਂ। ਤੇ ਉਹ ਪਹਿਲਾਂ ਤਾਂ ਰਾਜਾ ਅਰਜਨ ਉਹਨੂੰ ਮਨ੍ਹਾ ਕਰ ਦਿੰਦਾ ਤੇ ਫਿਰ ਉਹਨੂੰ ਕਹਿੰਦਾ ਕਿ ਜਿਵੇਂ ਤੂੰ ਕਹਿੰਦੀ ਆ ਮੈਂ ਉਵੇਂ ਕਰਾਂਗਾ। ਉਹ ਰਾਤੇ ਰਾਤ ਇੰਨਾ ਵੱਡਾ ਮਹਿਲ ਛੱਤ ਦਿੰਦਾ ਕਿ ਆਸੇ-ਪਾਸੇ ਪਿੰਡਾਂ ਵਿੱਚ ਗੱਲਾਂ ਪਹੁੰਚਦੀਆਂ ਤੇ ਇਹੀ ਗੱਲ ਰਾਜੇ ਪ੍ਰੇਮ ਚੰਦ ਕੋਲੇ ਜਾਂਦੀ ਆ ਤੇ ਰਾਜੇ ਪ੍ਰੇਮ ਚੰਦ ਨੂੰ ਨਾਈ ਦੱਸਦਾ ਹੈ ਕਿ ਜਿਹੜੇ ਕੋਹੜੀ ਨਾਲ ਤੂੰ ਆਪਣੀ ਧੀ ਦਾ ਸਾਕ ਕੀਤਾ ਸੀ, ਉਹ ਤਾਂ ਅੱਜ ਮਹਾਰਾਣੀ ਬਣ ਚੁੱਕੀ ਆ, ਉਹ ਤਾਂ ਇੱਕ ਰਾਜਕੁਮਾਰੀ ਰਾਣੀ ਆ। ਤੇ ਰਾਜਾ ਅਰਜਨ ਬਿਲਕੁਲ ਤੰਦਰੁਸਤ ਆ ਤੇ ਨੇੜੇ ਨੇੜੇ ਉਹਨਾਂ ਦੇ ਮਹਿਲ ਦੀਆਂ ਗੂੰਜਾਂ ਪੈ ਰਹੀਆਂ ਨੇ ਕਿ ਅਜਿਹਾ ਦੁਨੀਆ ਤੇ ਕੋਈ ਮਹਿਲ ਨਹੀਂ ਬਣਿਆ ਤੇ ਅਜਿਹਾ ਕੋਈ ਰਾਜਾ ਨਹੀਂ ਜਿਹਨੇ ਰਾਤੋਂ ਰਾਤ ਆਪਣੀ ਰਾਣੀ ਲਈ ਇਹ ਕੁਛ ਕੀਤਾ ਹੋਵੇ। ਤੇ ਰਾਜਾ ਪ੍ਰੇਮ ਚੰਦ ਬਹੁਤ ਗੁੱਸੇ 'ਚ ਆਉਂਦਾ ਤੇ ਵੇਖਣ ਲਈ ਜਾਂਦਾ ਤੇ ਜਦੋਂ ਜਾ ਕੇ ਵੇਖਦਾ ਨਾ, ਸੱਚਮੁੱਚ ਹੀ ਦੇਖਦਾ ਰਹਿ ਜਾਂਦਾ ਤੇ ਆਪਦੀ ਧੀ ਦੇ ਮੂਹਰੇ ਜਾ ਕੇ ਹੱਥ ਬੰਨ੍ਹਦਾ ਹੈ ਕਿ ਅੱਜ ਤੂੰ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਕਿ ਵਾਕਈ ਮੈਂ ਅੱਜ ਮੰਨ ਗਿਆ ਕਿ ਉਹ ਪਰਮਾਤਮਾ ਹੀ ਆ ਸਭ ਨੂੰ ਪਾਲਣ ਵਾਲਾ, ਉਹੀ ਆ ਆਪਣੀ ਰਜ਼ਾ 'ਚ ਰਾਜੀ ਰੱਖਦਾ। ਜਿਵੇਂ ਜਿੰਨਾ ਕੁ ਕਿਸੇ ਨੂੰ ਚੋਗਾ ਦਿੰਦਾ ਉੱਥੇ ਖਾਣਾ ਪੈਂਦਾ, ਕਿਸੇ ਨੂੰ ਕੋਈ ਖਵਾ ਨਹੀਂ ਸਕਦਾ ਤੇ ਕਿਸੇ ਨੂੰ ਕੋਈ ਰਾਜਾ ਨਹੀਂ ਬਣਾ ਸਕਦਾ ਤੇ ਕਿਸੇ ਨੂੰ ਭਿਖਾਰੀ ਨਹੀਂ ਬਣਾ ਸਕਦਾ। ਹੁਣ ਰਾਜਾ ਪ੍ਰੇਮ ਚੰਦ ਆਪਦੀ ਗਲਤੀ ਮੰਨਦਾ, ਆਪਦੀ ਧੀ ਮੂਹਰੇ ਹੱਥ ਜੋੜੀ ਖੜਾ ਤੇ ਉਹਦੀ ਧੀ ਫਿਰ ਕਹਿੰਦੀ ਆ ਕਿ ਮੇਰੇ ਮੂਹਰੇ ਨਹੀਂ, ਉਹ ਪਰਮਾਤਮਾ ਮੂਹਰੇ ਹੱਥ ਬੰਨੋ ਜਿਹੜੇ ਸਾਰੀ ਦੁਨੀਆ ਨੂੰ ਰਿਜ਼ਕ ਦਿੰਦਾ। ਤੇ ਇਹ ਕਹਾਣੀ ਦਾ ਮਤਲਬ ਚਾਹੇ ਸੱਪਾਂ ਨਾਲ ਕਾਲਪਨਿਕ ਕਰਕੇ ਰਿਲੇਟਡ ਕਰਕੇ, ਬਾਜ ਨਾਲ ਰਿਲੇਟਡ ਕਰਕੇ ਕਹਾਣੀ ਦਿੱਤੀ ਗਈ ਆ, ਪਰ ਇਹਦੀ ਸਿੱਖਿਆ ਬਹੁਤ ਵਧੀਆ ਸੀ। ਉਮੀਦ ਆ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ।